ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛਿੰਝ committee, youth welfare club, N R I ਵੀਰ ਅਤੇ ਗ੍ਰਾਮ ਪੰਚਾਇਤ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਵਿਸ਼ਾਲ ਕੁਸ਼ਤੀ ਦੰਗਲ ਮਿਤੀ ਦਸ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਪਿੰਡ ਕਕਰਾਲੀ ਜ਼ਿਲ੍ਹਾ ਰੋਪੜ ਦੇ ਵਿੱਚ ਵਿਸ਼ਾਲ ਕੁਸ਼ਤੀ ਦੰਗਲ ਹੋਣ ਜਾ ਰਿਹਾ ਜੀ, ਬਾਬਾ ਦੀਪਾ ਜੀ ਦੀ ਦੇਖ ਰੇਖ ਦੇ ਵਿੱਚ। ਸੋ ਸਾਰਿਆਂ ਨੇ ਹਮ ਹਮਾ ਕੇ ਪਹੁੰਚਣਾ ਜੀ। ਸਿਰਫ ਸੱਦੇ ਪੱਤਰ ਵਾਲੇ ਪਹਿਲਵਾਨਾਂ ਦੇ ਘੋਲ ਹੋਣੇ ਆ। ਇਹ ਸਾਰੇ ਪਹਿਲਵਾਨ ਨੋਟ ਕਰਿਓ, ਇੱਕ ਨੰਬਰ ਪਟਕੇ ਦੀ ਕੁਸ਼ਤੀ ਤੇ ਇੱਕ ਲੱਖ ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ, ਜਿਸ ਦੇ ਵਿੱਚ ਅਨਿਕੇਤ ਮਹਾਰਾਸ਼ਟਰ ਤੇ ਨਾਲ ਘੁਲੇਗਾ ਤਾਲਬ ਬਾਬਾ ਫਲਾਈ। ਸਾਰਾ ਪ੍ਰਸਾਰਣ ਆਲ ਵਰਲਡ ਦੇ ਵਿੱਚ ਪੰਜਾਬੀ ਲਾਈਵ ਟੀਵੀ ਤੇ ਲਾਈਵ ਚੱਲੇਗਾ। ਮੈਂ ਤੁਹਾਡਾ ਆਪਣਾ ਐਂਕਰ ਲਖਾਰੀ ਅਤੇ ਗਾਇਕ JRC Shri Chamkaur Sahib, ਮੈਂ ਵੀ ਪਹੁੰਚ ਰਿਹਾ, ਮਾਂ ਬੋਲੀ ਪੰਜਾਬੀ ਦੇ ਨਾਲ ਸਾਂਝ ਪਾ ਰਿਹਾ। ਸਾਰੇ ਕੁਸ਼ਤੀ ਸ਼ੌਕੀਨ ਵੀਰ ਜਰੂਰ ਪਹੁੰਚਿਓ। ਪਿੰਡ ਕਕਰਾਲੀ ਵੱਲੋਂ ਸਾਰੇ ਕੁਸ਼ਤੀ ਸ਼ੌਕੀਨ ਵੀਰਾਂ ਨੂੰ ਖੁੱਲਾ ਸੱਦਾ ਵੀ, ਸਾਰੇ ਜਰੂਰ ਪਹੁੰਚਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।